ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ ਗੁਰੀ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਜੁੜਨਾ ਚਾਹੁੰਦੇ ਨੇ, ਫੇਸਬੁੱਕ ਤੇ ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ ਹੈ, ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਬਿਗੜਵਾਲ ਪਿੰਡ। ਆ ਕੈਮਰੇ 'ਚ ਜਿਹੜੀ ਸਾਹਮਣੇ ਤੁਹਾਨੂੰ ਇੱਕ ਵੱਛੀ ਨਜ਼ਰ ਆ ਰਹੀ ਹੈ HF, ਸਾਰੀ ਡਿਟੇਲ ਬਾਈ ਤੋਂ ਪੁੱਛ ਕੇ ਨੰਬਰ ਬਾਈ ਦਾ ਲਾ ਦੂੰਗਾ ਸਕਰੀਨ ਤੇ। ਇੱਕ ਵਾਰ ਵੱਛੀ ਦੇ ਦਰਸ਼ਨ ਕਰ ਲਓ, ਫਿਰ ਖੋਲ ਕੇ ਦਿਖਾਵਾਂਗੇ ਤੇ ਬਾਈ ਤੋਂ ਡਿਟੇਲ ਪੁੱਛਾਂਗੇ ਸਾਰੀ, ਤੇ ਬਾਕੀ ਐਡਰੈਸ ਵੀ ਕਨਫਰਮ ਕਰਾ ਦਾਂਗੇ ਸਾਰਾ। ਆ ਇੱਕ ਨੰਬਰ ਵਾਲੀ ਵੱਛੀ ਆ ਦੋਸਤੋ, ਲਾਲ ਮੂਹਰੇ ਵਾਲੀ ਆ ਜਿਹੜੀ। ਇੱਕ ਵਾਰੀ ਮੂੰਹ ਮੱਥਾ ਦੇਖ ਲਓ ਇਹਦਾ, ਵਧੀਆ ਰਿਕਾਰਡ ਵਾਲੀ ਵੱਛੀ ਹੈ। ਆਜੋ ਬਾਕੀ ਗੱਲਬਾਤ ਤੁਹਾਡੀ ਸਾਰੀ ਬਾਈ ਨਾਲ ਕਰਾਉਣੇ ਆ ਤੇ ਵੱਛੀ ਨੂੰ ਖੋਲ ਕੇ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਠੀਕ ਹੈ।
ਕੀ ਨਾਮ ਆ ਬਾਈ?
ਮਨਜਿੰਦਰ ਹੈ ਵੀਰੇ, ਬਿੰਦਰ।
ਬਿੰਦਰ। ਪਿੰਡ ਕਿਹੜਾ ਬਾਈ?
ਬਿਗੜਵਾਲ ਬਾਈ।
ਬਿਗੜਵਾਲ। ਕਿਹੜੇ ਜ਼ਿਲ੍ਹੇ 'ਚ ਰਹਿ ਜਾਂਦਾ ਇਹ?
ਇਹ ਸੰਗਰੂਰ ਜ਼ਿਲ੍ਹਾ, ਲਾਗੇ ਸੁਨਾਮ।
ਹਾਂਜੀ, ਸੁਨਾਮ। ਸੁਨਾਮ ਤੋਂ ਕਿੰਨੀ ਕੁ ਦੂਰ ਆ ਬਾਈ?
ਸੁਨਾਮ ਤੋਂ 3.5 ਕਿਲੋਮੀਟਰ।
ਸੁਨਾਮ ਤੋਂ 3.5 ਕਿਲੋਮੀਟਰ ਦੀ ਦੂਰੀ ਤੇ ਦੋਸਤੋ। ਜਿਹੜਾ ਰੋਡ ਸੁਨਾਮ ITI ਤੋਂ ਲਹਿਰਾ ਜਾਖਲ ਜਾਂਦਾ, ਉਹ ਰੋਡ ਤੋਂ ਤਕਰੀਬਨ ITI ਕੋਲੋਂ 2-3 ਕਿਲੋਮੀਟਰ ਆ ਕੇ ਖੱਬੇ ਹੱਥ ਸੜਕ ਮੁੜਦੀ ਆ ਦੋਸਤੋ ਬਿਗੜਵਾਲ ਪਿੰਡ ਨੂੰ। ਬਿਗੜਵਾਲ ਪਿੰਡ ਆ ਬਾਈ ਦਾ, ਤੇ ਬਾਕੀ ਨੰਬਰ ਮੈਂ ਲਾਉਂਗਾ ਬਾਈ ਦਾ, ਸਾਰੀ ਡਿਟੇਲ ਬਾਈ ਤੋਂ ਪੁੱਛ ਲਓ। ਇੱਕ ਵਾਰੀ ਵੱਛੀ ਬਾਰੇ ਪੁੱਛਦਾ ਬਾਈ ਤੋਂ। ਬਾਈ ਉਮਰ ਕਿੰਨੀ ਆ ਇਹਦੀ?
ਉਮਰ 16 ਕੁ ਮਹੀਨੇ ਆ ਵੀਰੇ।
16 ਮਹੀਨਿਆਂ ਦੀ। ਇਹਦੀ ਮਦਰ ਦਾ ਕੀ ਰਿਕਾਰਡ ਆ ਵੀਰੇ?
ਮਦਰ ਇਹਦੀ 28 ਪਲੱਸ ਦੀ ਸੀ, 28 ਮੰਨ ਕੇ ਚੱਲੇ ਆਪਾਂ।
28 ਲੀਟਰ ਦਾ। ਕਿੰਨਵੇਂ ਸੂਏ ਦਾ?
ਦੂਜੇ ਸੂਏ ਦਾ।
ਦੂਜੇ ਸੂਏ ਦਾ। ਹੁਣ ਹੈ ਆਪਣੇ ਕੋਲ ਜਾਂ ਸੇਲ ਹੋ ਗਈ?
ਨਾ, ਸੇਲ ਹੋ ਗਈ।
ਸੇਲ ਹੋ ਗਈ। ਉਹ ਆਪਾਂ ਕਿਹੜੀ ਸਾਈਡ ਤੋਂ ਲੈ ਕੇ ਆਏ ਤੇ?
ਉਹ ਬਠਿੰਡਾ ਸਾਈਡ ਤੋਂ ਆਈ ਹੋਈ ਸੀ, ਨਾਲ ਇਹ ਵੱਛੀ ਸੀ ਆਪਣੀ।
ਅੱਛਾ, ਨਾਲ ਇਹ ਵੱਛੀ ਤੀ। ਬਠਿੰਡਾ ਸਾਈਡ ਤੋਂ ਕਿਸੇ ਫਾਰਮ ਚੋਂ ਲੈ ਕੇ ਆਏ ਸੀ?
ਫਾਰਮ ਤੋਂ ਆਈ ਹੋਈ।
ਠੀਕ ਆ ਬਾਈ।
ਹਾਂ, ਇਹ ਵੱਛੀ ਆਪਣੇ ਅੰਡੇਵਰ ਸੀਮਨ ਦੀ ਆ।
ਅੰਡੈਵਰ ਦੀ ਹੈ?
ਅੰਡੇਵਰ ਦੀ ਆ।
ਠੀਕ ਹੈ ਬਾਈ। ਇਹਦਾ ਰੇਟ ਕਿੰਨਾ ਕਰਦੇ ਹੋ ਬਾਈ?
ਰੇਟ ਇਹਦਾ ਮੰਨ ਕੇ ਚੱਲੋ ਵੀ ਆਪਾਂ ਨੇ ਹੁਣ ਦੇਣ ਲੈਣ ਵਾਲੀ ਦੱਸਾਂਗੇ।
ਹਾਂ, ਫਿਕਸ ਰੇਟ ਹੀ ਦੱਸ ਦੇ।
18 ਦੀ ਦੇ ਦਾਂਗੇ।
18,000 ਰੁਪਏ ਦੀ। ਆਪਣਾ ਨੰਬਰ ਬੋਲ ਦਿਓ ਬਾਈ।
98899 95800।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ।
98899 95800।
ਹਾਂਜੀ, ਇੱਕ ਵਾਰ ਖੋਲ ਕੇ ਦਿਖਾ ਦਿਓ ਬਾਈ। ਅੰਡੈਵਰ ਦੇ ਸੀਮਨ ਦੀ ਵੱਛੀ ਆ ਦੋਸਤੋ। ਮਦਰ ਦਾ ਦੂਜੇ ਸੂਏ ਦਾ ਰਿਕਾਰਡ ਬਾਈ ਕਹਿੰਦਾ 28 ਕੁ ਲੀਟਰ ਦਾ ਹੈ। ਬਠਿੰਡਾ ਸਾਈਡ ਤੋਂ ਫਾਰਮ ਹੈ, ਫਾਰਮ ਦੇ ਵਿੱਚੋਂ ਬਾਈ ਲੈ ਕੇ ਆਇਆ ਤੀ। ਜੇ ਫਾਰਮ ਦਾ ਮਤਲਬ ਨਾਮ ਬਾਈ ਦੇ ਆ ਗਿਆ ਜਾਂ ਤਾਂ ਮੈਂ ਵੀਡੀਓ ਦੇ ਵਿੱਚ ਵੀ ਲਾ ਦੂੰਗਾ। ਬਾਕੀ ਡਰਦੀ ਆ ਦੋਸਤੋ ਥੋੜੀ ਜੀ। ਬਾਈ ਬੰਨ੍ਹ ਦੇ ਮੋੜ ਕੇ, ਕੋਈ ਨਹੀਂ, ਬੰਨੀ ਹੋਈ ਹੈ, ਦਿਖਾ ਦਾਂਗੇ ਦੋਸਤੋ। ਡਰਦੀ ਆ ਥੋੜੀ ਜੀ। ਆਪ ਅੰਡੈਵਰ ਦੇ ਸੀਮਨ ਦੀ ਹੈ। ਬਾਕੀ ਮਦਰ ਦਾ 28 ਕਿਲੋ ਦਾ ਰਿਕਾਰਡ ਦੱਸਦਾ ਬਾਈ।
ਡਰਦੀ ਆ ਦੋਸਤੋ, ਕਈ ਵਾਰੀ ਆਉਂਦਾ ਨਹੀਂ ਇੱਥੇ ਕੋਈ ਬਾਈ, ਬਾਹਰ ਬਾਗਲ ਦੇ ਵਿੱਚ ਹੀ ਰੱਖਦਾ ਬੰਨ੍ਹ ਕੇ। 16 ਕੁ ਮਹੀਨਿਆਂ ਦੀ ਉਮਰ ਆ, 18,000 ਰੁਪਈਆ ਰੇਟ ਕਹਿੰਦਾ ਬਾਈ। ਬਾਕੀ ਆਉਣ ਵਾਲੇ ਦਾ ਥੋੜ੍ਹਾ ਬਹੁਤਾ ਮਾਣ ਤਾਨ ਇਹਦੇ 'ਚੋਂ ਹੋ ਜਾਊਗਾ ਦੋਸਤੋ। ਜੇ ਆਪਾਂ ਕਹਿ ਦਈਏ ਕੋਈ ਬਹੁਤੀ ਗੁੰਜਾਇਸ਼ ਨਹੀਂ ਹੈਗੀ ਰੇਟ ਦੀ ਇਹਦੇ 'ਚ ਘੱਟ ਵੱਧ ਹੋਣ ਦੀ। ਤੇ ਬਾਕੀ 1-2 ਮਹੀਨਿਆਂ ਦੇ ਵਿੱਚ ਸੇਵਾ ਕਰਕੇ ਦੋਸਤੋ ਗੱਭਣ ਹੋਣ ਵਾਲੀ ਵੱਛੀ ਹੈ। ਖੁਦ ਫਾਦਰ ਦਾ ਚੰਗਾ ਰਿਕਾਰਡ ਹੈ ਐਂਡੈਵਰ ਦਾ। ਜਿਹੜੇ ਵੀਰ ਜਾਣਕਾਰੀ ਰੱਖਦੇ ਨੇ HF ਬਾਰੇ, ਉਹਨਾਂ ਨੂੰ ਪਤਾ ਹੀ ਹੈ ਵੀ ਐਂਡੈਵਰ ਦਾ ਬਹੁਤ ਚੰਗਾ ਰਿਕਾਰਡ ਹੈ। ਬਾਕੀ ਕੱਦ ਕਾਠ ਵਾਲੀ ਵੱਛੀ ਆ ਦੋਸਤੋ, ਕੱਦ ਕਾਠ ਕਰੂਗੀ ਬਹੁਤ ਜ਼ਿਆਦਾ। ਥਣ ਦਿਖਾਉਣ ਦੀ ਕੋਸ਼ਿਸ਼ ਕਰਦਾ ਇੱਕ ਵਾਰ ਨੇੜ ਤੋਂ, ਜੇ ਦਿਖਾਊਗੀ ਤਾਂ। ਝੋਲੀ ਬਹੁਤ ਆ ਦੋਸਤੋ, ਡਰਦੀ ਆ ਥੋੜ੍ਹੀ ਜਿਹੀ। ਬਾਕੀ ਜਿਹੜੇ ਵੀਰ ਨੇ ਲੈਣੀ ਆ, ਨੇੜ ਆ ਕੇ ਆਪਣੀ ਤਸੱਲੀ ਕਰਕੇ ਨੇੜ ਆ ਕੇ ਚੈੱਕ ਕਰਕੇ ਵੱਛੀ ਲੈ ਲਿਓ। ਤੇ ਬਾਕੀ ਨੰਬਰ ਮੈਂ ਬਾਈ ਦਾ ਲਾ ਦੂੰਗਾ ਸਕਰੀਨ ਤੇ। ਸੰਗਰੂਰ ਜ਼ਿਲ੍ਹੇ 'ਚ ਪੈ ਜਾਂਦਾ ਦੋਸਤੋ, ਵਿਗੜਵਾਲ ਪਿੰਡ ਬਾਈ ਦਾ। ਜਿਹਨੂੰ ਵੀ ਵੱਛੀ ਪਸੰਦ ਆਊਗੀ, ਬਾਈ ਨਾਲ ਗੱਲ ਕਰਕੇ ਤੁਸੀਂ ਖਰੀਦ ਸਕਦੇ ਹੋ। ਰੇਟ 'ਚੋਂ ਬਾਈ ਥੋੜ੍ਹਾ ਬਹੁਤਾ ਮਾਣ ਤਾਨ ਹੋ ਜਾਊਗਾ ਬਾਈ?
ਚਲੋ ਕਰ ਦਾਂਗੇ ਵੀਰੇ, ਥੋੜ੍ਹਾ ਬਹੁਤ ਹੀ ਕਰਾਂਗੇ, ਜ਼ਿਆਦਾ ਨਹੀਂ ਹੋ ਸਕਦਾ ਇਹ 'ਚੋਂ।
ਠੀਕ ਹੈ, ਬਾਈ ਕਹਿੰਦਾ ਥੋੜ੍ਹਾ ਬਹੁਤਾ ਮਾਣ ਤਾਨ ਹੋ ਜਾਊਗਾ, 18,000 ਦੇ ਵਿੱਚੋਂ ਜ਼ਿਆਦਾ ਨਹੀਂ ਹੋਣਾ ਦੋਸਤੋ। ਬਾਕੀ ਪਤਾ ਹੀ ਆ ਤੁਹਾਨੂੰ ਅੱਜ ਕੱਲ੍ਹ ਦੇ ਰੇਟ ਬਹੁਤ ਹੋ ਰਹੇ ਨੇ ਗਾਵਾਂ ਦੇ, ਵੱਛੀਆਂ ਦੇ। ਵੱਡੇ ਫਾਰਮਾਂ 'ਚੋਂ ਲੈਣ ਜਾਂਦੇ ਆ ਤਾਂ ਵੱਡੇ ਫਾਰਮ ਵਾਲੇ ਤਾਂ ਤਕਰੀਬਨ ਇਹੀ ਜਿਹੀ ਵੱਛੀ ਦਾ 30-35 ਤੋਂ ਘੱਟ ਨਹੀਂ ਮੰਗਦੇ। ਬਾਈ ਨੇ ਜੈਨੂਅਨ ਰੇਟ ਹੀ ਕਰਿਆ। ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਘਰੇਲੂ ਜਾਨਵਰ ਰੱਖਦੇ ਨੇ ਘਰੇ ਦੁੱਧ ਪੀਣ ਨੂੰ, ਤੇ ਬਾਕੀ ਉਹਦੇ 'ਚੋਂ ਜਿਹੜੇ ਜਾਨਵਰ ਵਾਧੂ ਹੋ ਜਾਂਦੇ ਨੇ, ਜਗ੍ਹਾ ਦੀ ਤੰਗੀ ਆ ਬਾਈ ਕੋਲੇ, ਤਾਂ ਕਰਕੇ ਬਾਈ ਸੇਲ ਕਰ ਦਿੰਦਾ। ਇੱਕ ਵਾਰ ਝੋਲੀ ਦੇਖ ਲਓ ਦੋਸਤੋ, ਕੱਲਾ ਕੱਲਾ ਥਣ ਆ, ਚਾਰੇ ਥਣ ਨਿਖੜਵੇਂ ਲੱਗੇ ਨੇ, ਲੇਵਾ ਬਹੁਤ ਬਣਾਊਗੀ ਵੱਛੀ। ਤੇ ਬਾਕੀ ਕੱਦ ਕਾਠ ਵਾਲੀ ਵੱਛੀ ਆ ਦੋਸਤੋ। ਜਿਹਨੂੰ ਵੱਛੀ ਪਸੰਦ ਆ ਗਈ, ਬਾਈ ਨਾਲ ਫੋਨ ਤੇ ਗੱਲ ਕਰਕੇ ਤੁਸੀਂ ਖਰੀਦ ਲਿਓ। ਇੱਕ ਵਾਰੀ ਮੂੰਹ ਮੱਥਾ ਨੇੜ ਤੋਂ ਦਿਖਾ ਦੇਣਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।